ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹੜ੍ਹਾਂ ਵਰਗੇ ਹਾਲਾਤਾਂ ਦਾ ਮਾਨਸਾ ਸ਼ਹਿਰ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਹਰ ਪਾਸੇ ਸ਼ਹਿਰ ਵਿੱਚ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ ਅਤੇ ਸੜਕਾਂ ਪਾਣੀ ਵਿੱਚ ਗੁਆਚ ਗਈਆਂ ਹਨ। ਕਈ ਕਈ ਫੁੱਟ ਪਾਣੀ ਸੜਕਾਂ ਤੇ ਖੜ੍ਹ ਗਿਆ ਹੈ ਅਤੇ ਦੋ ਪਹੀਆ, ਚਾਰ ਪਹੀਆ ਵਾਹਨਾਂ ਦਾ ਇਸ ਦੌਰਾਨ ਸੜਕਾਂ ਤੇ ਪਾਣੀ ਵਿੱਚੋਂ ਨਿਕਲਣਾ ਮੁਸ਼ਕਿਲ ਹੋ ਗਿਆ ਹੈ। ਆਮ ਲੋਕਾਂ ਦੀਆਂ ਦਿੱਕਤਾਂ ਬਹੁਤ ਜ਼ਿਆਦਾ ਵੱਧ ਗਈਆਂ ਹਨ। ਇੱਕ ਪਾਸੇ ਜਿੱਥੇ ਲੋਕਾਂ ਨੂੰ ਸੜਕਾਂ ਤੇ ਖੜ੍ਹੇ ਪਾਣੀ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਵੱਡੀ ਗਿਣਤੀ ਵਿੱਚ ਲੋਕਾਂ ਦੇ ਘਰਾਂ ਵਿੱਚ ਤਰੇੜਾਂ ਆ ਗਈਆਂ ਹਨ। ਲੋਕ ਮੁਸ਼ਕਲਾਂ ਵਿੱਚ ਫਸੇ ਦਿਖਾਈ ਦੇ ਰਹੇ ਹਨ ਅਤੇ ਦੁਕਾਨਦਾਰ ਆਪਣੀਆਂ ਦੁਕਾਨਾਂ ਖੋਲ੍ਹਣ ਤੋਂ ਅਸਮਰੱਥ ਹੋ ਗਏ ਹਨ। ਵਿਜੇ ਕੁਮਾਰ ਨੇ ਦੱਸਿਆ ਕਿ ਪਾਣੀ ਨੇ ਹਰ ਵਿਅਕਤੀ ਦੀ ਮੁਸ਼ਕਿਲ ਵਧਾ ਦਿੱਤੀ ਹੈ। ਓਵਰਬ੍ਰਿਜ ਨਜ਼ਦੀਕ ਜਮ੍ਹਾਂ ਹੋਇਆ ਪਾਣੀ ਕੱਲ੍ਹ ਨਿਕਲਿਆ ਸੀ ਅਤੇ ਅੱਜ ਫਿਰ ਕਈ ਕਈ ਫੁੱਟ ਭਰ ਗਿਆ ਹੈ। ਤੁਸੀਂ ਵੀ ਸੁਣੋ ਲੋਕਾਂ ਨੇ ਕੀ ਕਿਹਾ।
ਤੋਂ ਹੈ ਜੀ, ਬਿਲਕੁਲ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ ਜੀ। ਬਹੁਤ ਪਾਣੀ ਦੀ ਬਹੁਤ ਬਹੁਤ ਦਿੱਕਤ ਆ ਰਹੀ ਹੈ ਜੀ। ਤਿੰਨ ਕੁੰਡੇ ਜਾ ਕੇ ਦੇਖੋ ਜੀ, 4-4 ਫੁੱਟ ਪਾਣੀ ਆ ਰਿਹਾ।
क्या नाम है?
मोहम्मद शुएब नाम मेरा। मैं धूरी से आया था। ये देखो, कहीं भी इतना पानी नहीं मिला, सब में बढ़िया है। ये देखो, मानसा में आने के बाद इतना पानी है, ट्रैफिक बहुत ज़्यादा जाम लगा हुआ है, हम निकल नहीं पा रहे सही करके।
ਕਿੱਥੇ ਜਾਣਾ?
बड़ी गाड़ी है ना, वो तो निकल जाता है, जो छोटी गाड़ी वाला बेचारा फंस जाता है।
कहाँ जाना है आपने?
मैं तो मानसा आया था, मुझे पुल पार करना है।
ਠੀਕ ਹੈ, ਪਿੰਡ ਸਮਾਉ ਮੇਰਾ, ਭੀਖੀ ਕੋਲੋਂ ਆਇਆ ਮੈਂ। ਇੱਥੇ ਦਵਾਈ ਲੈਣ ਆਇਆ ਸੀ ਸਰਕਾਰੀ ਹਸਪਤਾਲ ਦੇ ਵਿੱਚ, ਤੇ ਹੁਣ ਜਾਣ ਵਾਸਤੇ ਐਡਾ ਐਡਾ ਗੋਡੇ ਗੋਡੇ ਪਾਣੀ ਹੈ, ਇਹਦੇ ਵਿੱਚ ਦੀ ਲੰਘ ਕੇ ਜਾਊਂਗਾ। ਮਾਨਸਾ ਦਾ ਬੁਰਾ ਹਾਲ ਹੈ, ਪ੍ਰਸ਼ਾਸਨ ਆਪਦੀ ਸੁੱਤੀ ਨੀਂਦ ਪਿਆ ਹੈਗਾ ਜਮਾਂ। ਕੋਈ ਸ਼ਹਿਰ ਕਨੀ ਧਿਆਨ ਨਹੀਂ, ਕੋਈ ਸੀਵਰੇਜ ਦਾ ਪ੍ਰਬੰਧ ਨਹੀਂ। ਐਡਾ ਐਡਾ ਪਾਣੀ ਇਹ ਸ਼ਹਿਰਾਂ ਦੇ ਐਮਐਲਏ ਦੇ ਆਪਦੇ ਸ਼ਹਿਰ ਵਿੱਚ ਫਿਰਦਾ ਹੈ। ਹੋਰ ਤਾਂ ਆਪਾਂ ਕਹਿ ਦਈਏ ਵੀ ਕਿਸੇ ਹੋਰ ਦਾ ਇਲਾਕਾ ਹੋਵੇ, ਮੰਨ ਲਾ ਸਾਡੇ ਭੀਖੀ ਦਾ ਵੀ ਬੁਰਾ ਹਾਲ ਹੈ, ਉੱਥੇ ਵੀ ਸੀਵਰੇਜ ਦਾ ਮਾੜਾ ਜਮਾਂ ਠੱਪ ਪਿਆ ਕੰਮ ਸਾਰਾ। ਮੈਂ ਤਾਂ ਇਹੀ ਕਹਿੰਦਾ ਪ੍ਰਸ਼ਾਸਨ ਨੂੰ ਮਾੜਾ ਮੋਟਾ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ, ਜੇ ਆਹ ਹਾਲ ਰਿਹਾ ਤਾਂ ਬਹੁਤ ਨੁਕਸਾਨ ਹੋ ਜੂ।
ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.